ਤਾਂ ਪੰਜਾਬ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਸੂਬੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਬੀਮਾ ਯੋਜਨਾ ਦੀ ਅੱਜ ਤੋਂ ਸ਼ੁਰੂਆਤ ਕੀਤੀ ਗਈ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੰਜਾਬ ਦੇ ਹਰ ਪਰਿਵਾਰ ਨੂੰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦੇਣ ਦੀ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਹੈ। ਇਸ ਮੌਕੇ ਸੰਬੋਧਨ ਕਰਦਿਆਂ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਪਰਿਵਾਰ ਅਜਿਹੇ ਹੋਣਗੇ ਜਿਹੜੇ ਪੈਸਿਆਂ ਦੀ ਘਾਟ ਕਾਰਨ ਇਲਾਜ ਜਿਹੜੇ ਕਿ ਨਹੀਂ ਕਰਵਾ ਸਕਦੇ। ਉਹਨਾਂ ਕਿਹਾ ਕਿ ਇਲਾਜ ਕਰਵਾਓ, ਬਾਕੀ ਪਰਮਾਤਮਾ ਤੇ ਛੱਡ ਦਿਓ। ਲੋਕਾਂ ਨੇ ਜ਼ਿੰਦਗੀ ਦੇ ਲਈ ਹੱਥ ਖੜੇ ਕਰ ਦਿੱਤੇ ਨੇ ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਲੋਕਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਮਾਨ ਨੇ ਕਿਹਾ ਕਿ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ ਹੁਣ ਪੰਜਾਬ ਦਾ ਹਰ ਪਰਿਵਾਰ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਕਰਵਾ ਸਕਦਾ ਹੈ, ਜਦੋਂ ਕਿ ਪਹਿਲਾਂ ਪੈਸੇ ਦੇਖੇ ਜਾਂਦੇ ਸਨ ਤੇ ਫਿਰ ਇਲਾਜ ਹੁੰਦਾ ਸੀ। ਮਾਨ ਨੇ ਕਿਹਾ ਕਿ ਇਸ ਯੋਜਨਾ ਦੇ ਨਾਲ ਕੋਈ ਵੀ ਨੀਲਾ ਪੀਲਾ ਕਾਰਡ ਨਹੀਂ ਚਾਹੀਦਾ, ਸਗੋਂ ਸਿੱਧਾ ਵੀ ਜਿਹੜਾ ਪੰਜਾਬ ਦਾ ਵਾਸੀ ਹੈ ਉਸ ਦਾ ਇਲਾਜ ਮੁਫਤ ਕੀਤਾ ਜਾਵੇਗਾ। ਇਸ ਦੇ ਲਈ ਸਿਰਫ ਵੋਟਰ ਕਾਰਡ ਅਤੇ ਆਧਾਰ ਕਾਰਡ ਦੇਖਿਆ ਜਾਵੇਗਾ। ਉਹਨਾਂ ਕਿਹਾ ਕਿ ਮੈਂ ਕੋਈ ਪੁਰਾਣੇ ਜ਼ਮਾਨੇ ਦੇ ਵਿੱਚ ਪੁੰਨ ਕੀਤੇ ਹੋਣਗੇ ਜੋ ਇੰਨਾ ਵੱਡਾ ਕੰਮ ਮੇਰੇ ਮੁੱਖ ਮੰਤਰੀ ਹੁੰਦਿਆਂ ਸਮਿਆਂ ਇਸ ਸਮੇਂ ਹੋ ਰਿਹਾ। ਉਹਨਾਂ ਕਿਹਾ ਸਿਹਤ ਬੀਮਾ ਯੋਜਨਾ ਦੇ ਲਈ ਸਿਰਫ ਦਸ ਲੱਖ ਰੁਪਏ ਦਾ ਹੈਲਥ ਕਾਰਡ ਚਾਹੀਦਾ ਹੈ, ਇਸ ਤੋਂ ਇਲਾਵਾ ਕਿਸੇ ਤਰ੍ਹਾਂ ਦਾ ਕੋਈ ਫਾਰਮ ਭਰਨ ਦੀ ਲੋੜ ਨਹੀਂ।
ਸਾਰੇ ਘਰਾਂ 'ਚ ਲੋਕ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਹੈ ਜ਼ਮੀਨ ਵਿਕ ਜੂਗੀ ਜਾਂ ਜਿੰਨੀ ਕੁ ਪ੍ਰਾਪਰਟੀ ਹੈ ਵਿਕ ਜੂਗੀ, ਇਲਾਜ ਨਾ ਕਰਾਓ, ਛੱਡ ਦਿਓ ਮੈਨੂੰ, ਕੁਦਰਤ ਤੇ ਛੱਡ ਦਿਓ। ਲੋਕਾਂ ਨੇ ਹੱਥ ਖੜੇ ਕਰਤੇ ਜ਼ਿੰਦਗੀ ਨੂੰ, because ਪੁਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ। ਮਤਲਬ ਪੀਪਲ ਜਸਟ ਗਿਵ ਅਪ ਕਿ ਸਾਡੇ ਤਾਂ ਹੱਥ ਖੜੇ ਨੇ ਜੀ, ਇੰਨੀ ਕੀ ਜ਼ਿੰਦਗੀ ਹੁੰਦੀ ਹੈ ਬਸ। ਸਾਡੇ ਪਿੰਡ, ਮੈਂ ਹੈਰਾਨ ਹੋਇਆ ਕੇਜਰੀਵਾਲ ਸਾਹਿਬ, ਸਾਡੇ ਪਿੰਡ ਇੱਕ ਬੰਦੇ ਦੀ ਡੈਥ ਹੋਈ ਤੇ ਪਿੰਡ 'ਚ ਲੱਡੂ ਵੰਡੇ ਗਏ। ਮਤਲਬ ਵੀ ਉਹ ਤਾਂ ਬਹੁਤ ਬਜ਼ੁਰਗ, ਕੋਈ ਨੱਬੇ ਸਾਲ ਦਾ, ਪਚਾਨਵੇਂ ਸਾਲ ਦਾ, ਸੌ ਸਾਲ ਦਾ ਹੋ ਕੇ ਮਰ ਜੇ ਤਾਂ ਲੱਡੂ ਵੰਡਦੇ ਆ। ਮੈਂ ਕਿਹਾ ਯਾਰ ਇਹ ਤਾਂ ਬੰਦਾ ਹੀ ਪਚਵੰਜਾ ਛਪੰਜਾ ਸਾਲ ਦਾ ਸੀਗਾ, ਲੱਡੂ ਵੰਡ ਤੇ। ਕਹਿੰਦੇ ਅੱਜ ਕੱਲ੍ਹ ਜ਼ਿੰਦਗੀ ਇੰਨੀ ਕੀ ਹੈ ਸਰ, ਆਪਣੇ ਪੋਤੇ ਕਾ ਮੂੰਹ ਦੇਖ ਗਿਆ ਬਹੁਤ ਹੈ। ਮੈਨੂੰ ਇੰਨਾ ਦੁੱਖ ਹੋਇਆ। ਉਦੋਂ ਮੈਂ ਐਮਪੀ ਨਹੀਂ ਸੀ, ਉਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ। ਮੈਂ ਕਿਹਾ ਯਾਰ ਪੀਪਲ ਜਸਟ ਗਿਵ ਅਪ, ਕਿ ਅਸੀਂ ਸਰੈਂਡਰ ਹੀ ਕਰਤਾ ਲਾਈਫ, ਕਿ ਬਸ ਸਾਡੇ ਤਾਂ ਪਚਵੰਜਾ ਛਪੰਜਾ ਸਾਲ ਹੀ ਹੈ ਬਸ। ਵੱਡੇ ਬੰਦੇ ਜਿਉਂਦੇ ਹੁੰਦੇ ਜ਼ਿਆਦਾ ਤਾਂ, ਸਾਡੀ ਤਾਂ ਇੰਨੀ ਕੀ ਹੁੰਦੀ, ਸਾਡੇ ਕੋਲ ਇਲਾਜ ਵਾਸਤੇ ਪੈਸੇ ਨਹੀਂ, ਕਰ ਜਾਈਏ ਕਿੱਥੇ ਫਿਰ।
ਫਿਰ ਮੈਂ ਉਹਦੇ ਸੋਚਿਆ, ਮੈਂ ਕਿਹਾ ਰੱਬਾ ਜੇ ਕਿਤੇ ਕੋਈ ਮੌਕਾ ਦੇਤਾ ਨਾ, ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ, ਇਦੋਂ ਵੱਡਾ ਕੋਈ ਪੁੰਨ ਹੀ ਹੈ ਨਹੀਂ ਜੀ, ਇਦੋਂ ਵੱਡਾ ਕੋਈ ਅਖੰਡ ਪਾਠ ਹੈ ਨਹੀਂ ਜੀ, ਇਦੋਂ ਵੱਡਾ ਕੋਈ ਹਵਨ ਹੈ ਨਹੀਂ ਜੀ, ਜੇ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਵਾਧਾ ਕਰਤਾ। ਅੱਜ ਅਸੀਂ ਉਹ ਕਰਨ ਲੱਗੇ ਹਾਂ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ, ਪਹਿਲਾਂ ਪੈਸੇ ਦੇਖੇ ਜਾਂਦੇ ਨੇ ਫਿਰ ਇਲਾਜ ਹੁੰਦਾ। ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ। ਪਹਿਲਾਂ ਜੇਬ ਦੇਖੋਗੇ ਫਿਰ ਉਦੋਂ ਥੱਲੇ ਵਾਲਾ ਪਾਸਾ ਦੇਖੋਗੇ। ਪਹਿਲਾਂ ਦਿਲ ਦੇਖੋ, ਜੇਬ ਬਾਅਦ ਚ ਦੇਖ ਲਾਂਗੇ ਯਾਰ। ਜੇਬ ਦਾ ਕੰਮ ਸਰਕਾਰ ਦਾ ਹੈ, ਜੇਬ ਸਰਕਾਰ ਬਣ ਜੂਗੀ ਤੁਹਾਡੀ, ਕੋਈ ਗੱਲ ਨਹੀਂ, ਪਰ ਦਿਲ ਤਾਂ ਠੀਕ ਕਰੋ ਪਹਿਲਾਂ। ਸੋ ਇਸ ਕਰਕੇ ਅੱਜ ਦਾ ਦਿਨ ਬਹੁਤ ਵੱਡਾ ਹੈ ਕਿ ਡਾਕਟਰ ਸਾਹਿਬ ਨੂੰ, ਮੈਂ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ। ਬੜਾ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ। ਪਰਦੇ ਦੇ ਪਿੱਛੇ ਵੀ ਬਹੁਤ ਸਾਰੇ ਸਾਡੇ ਦੋਸਤ ਮਿੱਤਰ ਬੈਠੇ ਆ ਜਿਹੜੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਕਿ ਕਿਵੇਂ ਹੋ ਸਕਦਾ ਹੈ, ਬਜਟ ਕਿੱਥੋਂ ਆਊਗਾ, ਕੀ ਕਰਨਾ ਹੈ, ਕਿੰਨੇ ਕੁ ਤੱਕ ਕੀ ਹੋਊਗਾ। ਪਹਿਲਾਂ ਤਾਂ ਨੀਲੇ ਪੀਲੇ ਕਾਰਡਾਂ 'ਚ ਹੀ ਫਸੇ ਰਹੇ ਨਾ ਆਪਾਂ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
दो सबसे बड़ी प्राथमिकताएं हैं, शिक्षा और स्वास्थ्य। और ये ऐसे ही नहीं है। कोई भी देश, हमारे देश में बहुत सारे नेता हैं, बड़े बड़े नेता हैं जो बड़ी बड़ी बातें तो करते हैं, देश को विश्व गुरु बनाएंगे, देश को ये बनाएंगे वो। कोई भी देश तब तक तरक्की नहीं कर सकता जब तक उस देश के अंदर शिक्षा और स्वास्थ्य सब लोगों को, गरीब से गरीब आदमी को भी शिक्षा और स्वास्थ्य, अच्छी शिक्षा, अच्छी स्वास्थ्य उपलब्ध ना हो। मैं अक्सर ये बातें करता हूं कि सेकेंड वर्ल्ड वॉर में जापान तहस नहस हो गया, जर्मनी तहस नहस हो गया, और उसके बावजूद अगले बीस पच्चीस साल के अंदर ये दोनों देश फिर से दुनिया के पहले दस देशों के अंदर आके खड़े हो गए।
सिंगापुर को उन्नीस सौ तिरसठ उन्नीस सौ पैंसठ में आज़ादी मिली और अगले पंद्रह बीस साल के अंदर सिंगापुर दुनिया के नक्शे के ऊपर आके खड़ा हो गया। क्यों? आप उनका इतिहास पढ़ लीजिए। इन सभी देशों ने केवल और केवल एक काम किया, अपने हर नागरिक के लिए अच्छी शिक्षा और अच्छी स्वास्थ्य सेवाओं की का को उपलब्ध कराया। उन्होंने गरीब से गरीब आदमी को फ्री शिक्षा और फ्री सेहत का इंतजाम इन लोगों ने किया। ये काम हमें आज़ादी के बाद कर लेना चाहिए था। उन्नीस सौ पचास में जैसे ही देश आज़ाद हुआ, सबसे पहला काम करना चाहिए था, हर गांव में स्कूल खोलना चाहिए था और हर गांव में एक डिस्पेंसरी, एक अस्पताल खोलना चाहिए था। वो काम हमने नहीं किया। कैसे देश तरक्की करेगा, कैसे देश विश्वगुरु बनेगा अगर हमारे देश के लोगों को अच्छी शिक्षा उपलब्ध नहीं होगी, अच्छी स्वास्थ्य सुविधाएं उपलब्ध नहीं होंगी? तो बड़ी बड़ी बातें करना बड़ा आसान है। जो काम आम आदमी पार्टी कर रही है वो काम बिल्कुल जमीन से जुड़ा हुआ काम है, एक आम आदमी की जिंदगी को सुधारने का काम है। यही असल में राष्ट्र निर्माण का काम है। और राष्ट्र निर्माण और क्या है? पंजाब में तीन साल हुए हमारी सरकार बने, शिक्षा के क्षेत्र में जबरदस्त काम हुआ है। आपने अखबारों में पढ़ा होगा, दो हज़ार सत्रह के अंदर सरकार एक सर्वे कराती है, केंद्र सरकार पूरे देश का सर्वे कराती है, भाई शिक्षा कौन सा राज्य शिक्षा में सबसे आगे है। तो केंद्र सरकार ने सर्वे कराया दो हज़ार सत्रह में, हर चार चार साल में सर्वे होता है। दो हज़ार सत्रह में पंजाब उनतीसवें नंबर पे था। पिछले साल जो सर्वे हुआ जिसके नतीजे अब आए हैं, इस बार पंजाब देश में नंबर वन पे है, केरला को भी पीछे छोड़ दिया। तो जो काम हम लोग तीन साल में कर सकते थे वो काम कांग्रेस, बीजेपी, अकाली दल वाले भी कर सकते थे। उनकी नीयत नहीं थी, उन्होंने बस लूटना था, लूटने के सिवा सत्ता से पैसा।